ਮੀਤ ਪ੍ਰਧਾਨ ਹੋਵੇ।
ਚੱਲ ਉੱਠ ਵੀ, ਉਹ ਮੋਟਾ ਆਇਆ, ਮੁੰਡੇ ਉਠਾਓ ਯਾਰ।
ਮਾਮੇ ਵਜ਼ੀਰੇ ਨੂੰ।
ਮੁੰਡਾ ਵੀ ਪੜ੍ਹਿਆ ਲਿਖਿਆ ਚੰਗਾ ਸਿਆਣਾ।
ਮਾਮਾ ਵਜ਼ੀਰੇ ਨੂੰ ਉਠਾਓ।
ਵੀਰੇ ਤੂੰ ਚੱਲ ਯਾਰ, ਸਿਆਣਾ ਬੰਦਾ। ਉਹ ਨਹੀਂ, ਇੱਕ ਉਹਨੇ ਤੂੰ ਸਿਆਣਾ ਬੰਦਾ ਉਹ।
ਵਿੱਚੋਂ ਕੁਝ ਮਾਤਾ ਭੈਣਾਂ ਵੀ ਹੋਣਗੀਆਂ, ਸਾਰੇ ਕੁਝ ਮਾਤਾ ਭੈਣਾਂ ਵੀ ਹੋਣਗੀਆਂ, ਕੁੜੀਆਂ ਵਿੱਚ ਆਉਣਗੀਆਂ ਅੱਗੇ, ਅਜੇ ਇਹ ਨਹੀਂ ਕਿ ਬੰਦੇ ਬੰਦੇ ਹੋਣਗੇ।
ਤੁਰਨਾ ਫਿਰਨਾ ਆਇਆ ਨਹੀਂ, ਤੂੰ ਬੈਠੇ ਨੂੰ।
ਬਾਬਾ ਤੂੰ ਬਣ ਜਾ ਫਿਰ।
ਆ ਜਾ, ਆ ਜਾ, ਤੂੰ ਆ ਜਾ, ਆ ਜਾ, ਆ ਜਾ।
ਤੂੰ ਆ ਬਾਬੇ।
ਉੱਠ ਆ ਜਾ, ਆ ਜਾ, ਭੱਜਾ।
ਆ ਜਾ।
ਉੱਠ ਖੜ ਯਾਰ, ਲਾ ਸੇਵਾ ਤੂੰ।
ਇੱਧਰ ਆ।
ਫੇਰ ਕੀ ਹੁੰਦਾ?
ਤਾਂ ਜੇ ਤੁਸੀਂ ਮੇਰੀ ਗੱਲ ਮੰਨੋਗੇ ਤਾਂ, ਜੇ ਕੱਲ ਨੂੰ ਤੁਸੀਂ ਮੇਰੀ ਮੰਨੋ ਨਾ, ਆਪਦੀ ਹੀ ਮਰੀ ਜਾਓ ਤਾਂ ਫਿਰ ਮੈਂ ਨਹੀਂ ਇਹ ਕੰਮ।
ਮਹਾਰਾਜ, ਮਹਾਰਾਜ, ਕੋਈ ਗੱਲ ਨਹੀਂ।
ਠੀਕ ਹੈ ਨਾ?
ਹੁਕਮ ਆਊਗਾ, ਸਹੀ ਮੰਨੇ ਜਾਣੇ ਆ।
ਜੋ ਠੀਕ ਹੈ ਨਾ? ਕੱਲ ਨੂੰ ਤੁਸੀਂ ਕਹੋ ਬਾਬਾ ਪੀਰ ਜੀ ਹੈ ਕਿ ਆਪ ਇਹ ਗੱਲ ਨਹੀਂ, ਸਾਰਿਆਂ ਨਾਲ ਇੱਕੋ ਜਿਹਾ ਫੈਸਲਾ।
ਆਪਣਾ ਮੇਰੀ ਗੱਲ ਸੁਣੋ ਜੀ, ਮਾਤਾ ਭੈਣਾਂ ਧਿਆਨ ਦਿਓ, ਮਾਤਾ ਭੈਣਾਂ ਬਾਈ ਇਧਰ ਧਿਆਨ ਦਿਓ ਬਈ। ਤੁਸੀਂ ਪਾਸੇ ਕਾਹਤੋਂ ਖੜੇ ਬਈ?
ਇੱਧਰ ਆਓ, ਪੁੱਤ ਪੰਡਾਲ ਚ ਆਓ।
ਇੱਧਰ ਵਿੱਚ ਆਓ।
ਇੱਧਰ ਆਓ, ਇੱਧਰ ਆਓ ਪੁੱਤ।
ਉਰੇ ਇੱਥੇ ਬੈਠ।
ਇੱਧਰ ਆਓ, ਸਾਈਡ ਤੇ ਆ ਜਾਓ।
ਵਿੱਚ ਆਓ। ਕੀ ਨਾਮ ਹੈ ਜੀ?
ਬਲਵੀਰ ਸਿੰਘ ਜੀ।
ਬਲਵੀਰ ਸਿੰਘ son of Chand Singh.
Chand Singh.
Balvir Singh son of Chand Singh. ਜੇ ਕੋਈ ਤੁਹਾਡੇ ਪਿੰਡ ਦਾ ਮੀਤ ਪ੍ਰਧਾਨ ਚੁਣਨ ਜਾ ਰਹੇ ਆ, ਕੋਈ ਇਤਰਾਜ਼ ਤਾਂ ਨਹੀਂ ਵੀ ਕਿਸੇ ਨੂੰ? ਜੇ ਨਹੀਂ ਇਤਰਾਜ਼ ਤਾਂ ਹੱਥ ਖੜੇ ਕਰਕੇ ਦੱਸੋ ਜੀ। ਠੀਕ ਹੈ ਜੀ।
ਬੋਲੇ ਸੋ ਨਿਹਾਲ।
ਤਾਂ ਇਹ ਤੁਹਾਡੇ ਪਿੰਡ ਦਾ ਮੀਤ ਪ੍ਰਧਾਨ, ਇਕਾਈ ਪ੍ਰਧਾਨ ਚੁਣਿਆ ਗਿਆ। ਹੁਣ ਅਸੀਂ ਦੋ ਭੈਣਾਂ ਨੂੰ ਕਵਾਂਗੇ ਕਿ ਦੋ ਭੈਣਾਂ, ਮਾਤਾ ਭੈਣਾਂ ਕੋਈ ਵੀ ਆਵੇ, ਇਧਰ ਉਹਨਾਂ ਨੂੰ ਵੀ ਅਸੀਂ ਚੁਣਨਾ।
ਹਾਂ,
ਜਿਹੜੀ ਕੋਈ ਪੜ੍ਹੀ ਲਿਖੀ ਆ ਜਾਊਗੀ, ਉਸ ਨੂੰ ਅਸੀਂ ਜਨਰਲ ਸਕੱਤਰ ਚੁਣ ਦਿਆਂਗੇ। ਜੇ ਕੋਈ ਵਿੱਚ ਨਾ ਪੜ੍ਹੀ ਆਊਗੀ, ਵੀ ਪੜ੍ਹੀ ਨਹੀਂ, ਉਹਨੂੰ ਅਸੀਂ ਉਸ ਅਹੁਦੇ ਤੇ ਰੱਖ ਦਿਆਂਗੇ।
ਜਸ਼ਨ।
ਨਹੀਂ, ਉਹ
ਆ
ਓਏ ਆ ਜਾ।
ਉਹ ਆਇਆ ਪੁੱਤ, ਆ ਜਾ।
ਤੂੰ ਤਾਂ ਪੜ੍ਹੀ ਲਿਖੀ ਆ, ਫਿਰ ਲੋੜ ਵੀ ਹੈ ਨਾ ਪੜ੍ਹਿਆ ਲਿਖਿਆ, ਅਸੀਂ ਪੜ੍ਹਾਵਾਂਗੇ ਤੂੰ।
ਪੁੱਤ, ਆ ਕਿੰਨੀਆਂ ਪੜ੍ਹਿਆ ਕੁੜੀ?
ਇਹ ਕਿਹਨੂੰ
ਜਿਹੜਾ ਵੀ ਪੜ੍ਹਿਆ ਲਿਖਿਆ ਇਹਨੂੰ।
ਨਹੀਂ ਨਹੀਂ।
ਉੱਠ, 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 ਆਪਣੇ ਤਾਂ ਘਰੇ ਗੰਦੀ ਕਾਮਰੇਡਾਂ ਦੇ ਖੜੇ ਹੋਣੇ ਪੈਣੇ ਤੈਨੂੰ ਤਾਂ।
ਉਹ ਇਹੀ ਤਾਂ ਗੱਲ ਹੁੰਦੀ ਆ ਫਿਰ।
ਆਇਆ, ਉੱਠ ਖੜ।
ਕੋਈ ਪੜ੍ਹਿਆ ਲਿਖਿਆ ਵੀ ਸਾਡੇ ਅਸੀਂ ਤਾਂ ਅਨਪੜ੍ਹ ਆ। ਸਾਨੂੰ ਤਾਂ ਪਤਾ ਹੀ ਨਹੀਂ। ਅਸੀਂ ਤੁਹਾਨੂੰ ਪੁੱਛ ਤਾਂ ਲਵਾਂਗੇ ਵੀ ਇਹ ਕੀ ਆ।
ਜਿਹੜਾ ਬੰਦਾ ਬੋਲ ਸਕਦਾ, ਬੋਲਣਾ ਪੈਂਦਾ।
ਤੁਸੀਂ ਨਿਆਣੀਆਂ ਨਹੀਂ ਅਜੇ ਤੁਸੀਂ। ਅੱਛਾ।
ਤੁਹਾਡੇ ਨਾਲ ਸਿਆਣੇ ਬੰਦੇ ਤਾਂ ਹੈਗੇ ਆ।
ਆਪਣਾ ਕੀ ਨਾਮ ਹੈ ਤੁਹਾਡਾ? ਜਸਪ੍ਰੀਤ ਕੌਰ। ਤੁਹਾਡਾ ਨਾਮ ਭੈਣ ਜੀ?
ਪ੍ਰਦੀਪ ਕੌਰ।
ਅੱਛਾ, ਤੁਹਾਡੇ ਚੋਂ ਪੜ੍ਹੀ ਜ਼ਿਆਦਾ ਕਿਹੜੀ ਹੈ?
ਕੁੜੀ ਬੜੀ।
ਕੋਈ ਜਾਣ ਦੀ ਤੁਹਾਨੂੰ ਦਿੱਕਤ ਤਾਂ ਨਹੀਂ? ਕਿਸੇ ਪਾਸੇ ਮੰਨ ਲਓ ਚਾਹੇ ਬੀਡੀਓ ਦਫ਼ਤਰ ਜਾਣਾ ਪੈਂਦਾ, ਨਾਲ ਸਾਰਿਆਂ ਦੇ ਜਾ ਸਕਦੇ ਹੋ, ਕੋਈ ਦਿੱਕਤ ਤਾਂ ਨਹੀਂ?
ਜਾਵਾਂਗੇ ਜੀ, ਜਾਵਾਂਗੇ।
ਜਸਪ੍ਰੀਤ ਕੌਰ। ਕਾਰਡ ਦਾ ਨੰਬਰ ਕਿੰਨਾ? 200 240। ਅੱਛਾ, ਤੁਹਾਡੇ ਘਰ ਵਾਲੇ ਦਾ ਨਾਂ ਕੀ ਹੈ?
ਗੋਰਾ ਸਿੰਘ।
ਗੋਰਾ ਸਿੰਘ, ਉਹ ਬੈਠਾ? ਹਾਂ ਬਈ, ਆਓ ਜੀ, ਤੁਸੀਂ ਬਰਾਬਰ ਖੜੋ। ਆ ਕਿਉਂ ਕੈਮਰੇ ਦੇ ਸਾਹਮਣੇ ਸਾਰਾ। ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਵੀ ਇਹ ਚੁਣਨ ਦੇ ਵਿੱਚ ਜਸਪ੍ਰੀਤ ਨੂੰ?
ਆ ਜਾ, ਆ ਜਾ।
ਸਾਰੇ ਸਹਿਮਤ ਆ ਬਈ? ਤਾੜੀ ਮਾਰ ਕੇ ਹੱਥ ਖੜੇ ਕਰਕੇ ਦੱਸੋ।